aam aadmi party ਹਲਕਾ Nabha ਦੇ ਸੀਨੀਅਰ ਆਗੂ ਜੱਸੀ ਸੋਹੀਆਂਵਾਲਾ ਦੀ ਅਗਵਾਈ ਵਿੱਚ ਅਹੁਦੇਦਾਰਾਂ ਅਤੇ ਵਲੰਟੀਅਰਾਂ ਨਾਲ ਆਪ ਦੇ ਸੂਬਾ ਪ੍ਰਧਾਨ ਭਗਵੰਤ ਮਾਨ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਪੰਜਾਬ ਵਿਧਾਨ ਸਭਾ ਦੀਆਂ ਆਉਣ ਵਾਲੀਆਂ ਚੋਣਾਂ ਸੰਬੰਧੀ ਅਤੇ ਪੰਜਾਬ ਦੇ ਪੱਖ ਦੇ ਕਈ ਅਹਿਮ ਮੁੱਦਿਆਂ ਉੱਪਰ ਵਿਚਾਰ ਚਰਚਾ ਤੇ ਵਲੰਟੀਅਰਾਂ ਨੇ Nabha ਹਲਕੇ ਦੀ ਰਣਨੀਤੀ ਉੱਪਰ ਭਗਵੰਤ ਮਾਨ ਨੂੰ ਜਾਣੂ ਕਰਵਾਇਆ। ਇਸ ਮੌਕੇ ਜੱਸੀ ਸੋਹੀਆਂਵਾਲਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਅਸੀਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੋਂ ਇਹ ਖਾਸ ਮੰਗ ਕਰਦੇ ਹਾਂ।
ਜੀ, ਪਿਛਲੇ ਕਈ ਦਿਨਾਂ ਤੋਂ ਜਿਹੜੇ Nabha ਹਲਕੇ ਦੇ ਵਲੰਟੀਅਰ ਨੇ, ਉਹਨਾਂ ਦੇ ਫੋਨ ਆ ਰਹੇ ਸੀ ਕਿ ਆਪਾਂ ਆਪਣੇ ਪ੍ਰਧਾਨ ਭਗਵੰਤ ਮਾਨ ਜੀ ਨੂੰ ਮਿਲਣ ਚੱਲੀਏ, ਤੇ ਅੱਜ ਅਸੀਂ ਪ੍ਰਧਾਨ ਆਪਣੇ ਭਗਵੰਤ ਮਾਨ ਜੀ ਨੂੰ ਸੰਗਰੂਰ ਵਿਖੇ ਮਿਲਣ ਜਾ ਰਹੇ ਹਾਂ, ਕਿਉਂਕਿ ਪੰਜਾਬ ਦੇ ਇੱਕੋ ਇੱਕ ਲੀਡਰ ਨੇ ਜੀ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਜੀ, ਜਿਹੜੇ ਲਗਾਤਾਰ ਦੋ ਹਜ਼ਾਰ ਚੌਦਾਂ ਤੋਂ ਚੱਲ ਪਾਰਟੀ ਦੇ ਲਈ ਚੱਲ ਕੇ ਕੰਮ ਕਰ ਰਹੇ ਨੇ, ਜਿਨ੍ਹਾਂ ਨੇ ਪਾਰਟੀ ਦਾ ਪੰਜਾਬ ਦੇ ਵਿੱਚ ਵਜੂਦ ਜਿਹੜਾ ਅੱਜ ਬਰਕਰਾਰ ਆ, ਉਹ ਭਗਵੰਤ ਮਾਨ ਜੀ ਕਰਕੇ ਆ। ਤੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਜਿਹੜੇ ਇਸ ਵਾਰ ਨਾ ਕੋਈ ਬਾਦਲ ਨਾ ਕਪਤਾਨ, ਇਸ ਵਾਰ ਪੰਜਾਬੀਆਂ ਦਾ ਭਗਵੰਤ ਮਾਨ ਤੇ ਭਗਵੰਤ ਮਾਨ ਜੀ ਹੋਣੇ ਚਾਹੀਦੇ ਨੇ, ਜਿਹੜੇ ਪੰਜਾਬ ਦੀ ਇੱਕ ਬਾਗਡੋਰ ਆ। ਜਿਵੇਂ ਅਸੀਂ ਚਾਹੁੰਦੇ ਹਾਂ ਕਿ ਪੂਰੇ ਦੇਸ਼ ਦੇ ਲੋਕ ਚਾਹੁੰਦੇ ਨੇ, ਇਕੱਲੇ ਅਸੀਂ ਨਹੀਂ, ਕਿ ਆਉਣ ਵਾਲੇ ਦੋ ਹਜ਼ਾਰ ਚੌਵੀ ਦੇ ਵਿੱਚ ਮਾਣਯੋਗ ਅਰਵਿੰਦ ਕੇਜਰੀਵਾਲ ਜੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਹੋਣੇ ਚਾਹੀਦੇ ਨੇ, ਐਵੇਂ ਹੀ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਉਹ ਭਗਵੰਤ ਮਾਨ ਜੀ ਹੋਣੇ ਚਾਹੀਦੇ ਨੇ, ਕਿਉਂਕਿ ਭਗਵੰਤ ਮਾਨ ਜੀ ਲਗਾਤਾਰ ਲੋਕਾਂ ਦੇ ਨਾਲ ਜੁੜੇ ਹੋਏ ਮਸਲੇ ਜਿਹੜੇ ਸੰਸਦ ਦੇ ਵਿੱਚ ਚੁੱਕ ਰਹੇ ਨੇ, ਤੇ ਉਹਨਾਂ ਨੇ ਦੱਸਿਆ ਕਿ ਐਮਪੀ ਦੇ ਕਿਹੜੇ-ਕਿਹੜੇ ਕੰਮ ਹੁੰਦੇ ਨੇ, ਐਮਪੀ ਨੂੰ ਕਿਵੇਂ ਗ੍ਰਾਂਟਾਂ ਆਉਂਦੀਆਂ ਨੇ। ਜੇਕਰ ਅੱਜ ਪੰਜਾਬ ਦੇ ਵਿੱਚ ਅਸੀਂ ਬੋਲਣ ਦੀ ਜ਼ਰੂਰਤ ਕਰਦੇ, ਜਿਵੇਂ ਦੇਸ਼ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਆਮ ਆਦਮੀ ਪਾਰਟੀ ਦੋ ਹਜ਼ਾਰ ਬਾਈ ਦੇ ਵਿੱਚ ਹੋਂਦ ਵਿੱਚ ਆਈ, ਉਹਨਾਂ ਨੇ ਸਾਨੂੰ ਬੋਲਣਾ ਸਿਖਾਇਆ ਕਿ ਲੋਕਾਂ ਦੇ ਖਿਲਾਫ ਹੈ, ਆਪਣੇ ਲੋਕ ਕਿਵੇਂ ਮੰਤਰੀਆਂ ਦੇ ਐਮਐਲਏ ਜਿਹੜੇ ਹੁਣ ਤੱਕ ਸਾਨੂੰ ਚਾਰੀ ਜਾਂਦੇ ਸੀਗੇ, ਲੋਕਾਂ ਦੇ ਵਿੱਚ ਜਾਂਦੇ ਸੀ, ਲੋਕਾਂ ਨੂੰ ਇਹ ਵੀ ਦੱਸਦੇ ਸੀ ਵੀ ਕੀ ਸਾਡੇ ਲਈ ਪੈਸਾ ਆਉਂਦਾ ਕੀ ਆਉਂਦਾ, ਉਹ ਆਮ ਆਦਮੀ ਪਾਰਟੀ ਕਰਕੇ ਤੇ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਕਰਕੇ। ਭਗਵੰਤ ਮਾਨ ਜੀ ਨੇ ਬਾਦਲਾਂ ਦੇ, ਕਾਂਗਰਸ ਦੇ ਹਰ ਇੱਕ ਦੇ ਖਿਲਾਫ ਬੋਲਦੇ ਨੇ ਤੇ ਅੱਜ ਸਾਨੂੰ ਬੋਲਣ ਲਾਇਆ ਕਿ ਸਵਾਲ ਜਵਾਬ ਕਰਨ ਲਾਇਆ ਪਿੰਡਾਂ ਦੇ ਵਿੱਚ। ਤੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵੀ ਜਿਹੜੀ ਵਾਂਗਡੋਰ ਆ ਆਉਣ ਵਾਲੀ ਦੋ ਹਜ਼ਾਰ ਬਾਈ ਦੀ ਭਗਵੰਤ ਮਾਨ ਜੀ ਨੂੰ ਸੌਂਪੀ ਜਾਵੇ ਤੇ ਅਰਵਿੰਦ ਕੇਜਰੀਵਾਲ ਜੀ ਅਸੀਂ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ ਦੇਖਣਾ ਚਾਹੁੰਦੇ ਹਾਂ। ਦੇਖੋ, ਖਬਰਾਂ ਤਾਂ ਵਿਰੋਧੀ ਪਾਰਟੀਆਂ ਜਿਹੜੀਆਂ ਫੈਲਾਉਂਦੀਆਂ ਨੇ, ਕਿਉਂਕਿ ਇਲੈਕਸ਼ਨ ਦਾ ਦੌਰ ਜਿਹੜਾ ਨੇੜੇ ਆ ਗਈ, ਇਲੈਕਸ਼ਨ ਕੁਝ ਕੁ ਮਹੀਨਿਆਂ ਤੱਕ ਹੋਣ ਵਾਲੀ ਆ, ਤੇ ਹੁਣ ਜਿਹੜੀਆਂ ਪਾਰਟੀਆਂ ਨੇ ਵਿਰੋਧੀ ਪਾਰਟੀਆਂ, ਉਹ ਚਾਹੁਣਗੀਆਂ ਕਿ ਆਮ ਆਦਮੀ ਪਾਰਟੀ ਨੂੰ ਕਮਜ਼ੋਰ ਕੀਤਾ ਜਾਵੇ। ਪਰ ਪੰਜਾਬ ਦੇ ਲੋਕ ਬੜੇ ਸੂਝਵਾਨ ਨੇ ਜੀ, ਭਗਵੰਤ ਮਾਨ ਜੀ ਇੱਕ ਸੁਲਝੇ ਹੋਏ ਲੀਡਰ ਨੇ, ਸੁਲਝੇ ਹੋਏ ਇਨਸਾਨ ਨੇ, ਤੇ ਇਹ ਉਹ ਕਦੇ ਨਾਰਾਜ਼ ਨਹੀਂ ਹੁੰਦੇ ਪਾਰਟੀ ਦੇ ਨਾਲ, ਕਿਉਂਕਿ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੇ ਹੱਕਾਂ ਦੀ ਖਾਤਰ 'ਚ ਲੜਾਈ ਲੜ ਰਹੇ ਹਾਂ, ਕਿਉਂਕਿ ਜੇ ਵੇਲਾ ਖੁੰਝ ਗਿਆ ਤਾਂ ਮੁੜ ਕੇ ਆਉਣਾ ਨਹੀਂ ਹੈਗਾ। ਇਹ ਜਿਹੜੀਆਂ ਵਿਰੋਧੀ ਪਾਰਟੀ ਨੇ ਉਹ ਤਰ੍ਹਾਂ ਤਰ੍ਹਾਂ ਦੀਆਂ ਚਾਲਾਂ ਚੱਲਣਗੀਆਂ, ਕਿਉਂਕਿ ਲੋਕਾਂ ਦੇ ਵਿੱਚ ਭੰਬਲ ਭੂਸਾ ਪਾਉਣਗੀਆਂ ਤੇ ਆਪਣਾ ਭਰਮ ਪੈਦਾ ਕਰਨਗੀਆਂ ਕਿ ਆਮ ਆਦਮੀ ਪਾਰਟੀ ਨੂੰ ਕਿਤੇ ਨਾ ਕਿਤੇ ਕਮਜ਼ੋਰ ਕੀਤਾ ਜਾਵੇ। ਪਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ ਜਿਹੜੇ ਬਹੁਤ ਵਧੀਆ ਸਾਡੇ ਲੀਡਰ ਨੇ ਤੇ ਨੈਸ਼ਨਲ ਲੀਡਰ ਨੇ ਜੀ, ਤੇ ਉਹਨਾਂ ਦੀ ਸੋਚ ਹੈ ਜਿਹੜੀ ਸਾਨੂੰ ਪਤਾ ਵੀ ਅਰਵਿੰਦ ਕੇਜਰੀਵਾਲ ਜੀ ਜਿਹੜੀ ਆਮ ਆਦਮੀ ਪਾਰਟੀ ਜਿਹਨੇ ਪੂਰੇ ਦਿੱਲੀ ਦੇ ਵਿੱਚ ਬਹੁਤ ਵਧੀਆ ਕੰਮ ਕਰੇ ਨੇ, ਅੱਜ ਪੰਜਾਬ ਦੇ ਵਿੱਚ ਨਾਂ ਬੋਲਦਾ, ਤੇ ਇਸੇ ਤਰ੍ਹਾਂ ਜਿਹੜੇ ਭਗਵੰਤ ਮਾਨ ਜੀ ਨੇ ਤੇ ਉਹ ਵੀ ਪੰਜਾਬ ਦੇ ਜਿਹੜੇ ਸੁਲਝੇ ਹੋਏ ਲੀਡਰ ਨੇ।
ਇਹ ਵਲੰਟੀਅਰ ਇਕੱਠੇ ਹੋ ਕੇ ਭਗਵੰਤ ਮਾਨ ਜੀ ਨੂੰ ਮਿਲਣ ਜਾ ਰਹੇ ਹਾਂ।
ਸਾਡੀ ਪਾਰਟੀ ਨੂੰ ਇਹ ਮੰਗ ਹੈ ਕਿ ਸਾਡੇ ਅ, ਭਗਵੰਤ ਮਾਨ ਜੀ ਨੂੰ ਮੁੱਖ ਮੰਤਰੀ ਚਿਹਰਾ ਅਨਾਉਂਸ ਕੀਤਾ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਜੇ ਪਾਰਟੀ ਝੰਡਾ ਬੁਲੰਦ ਰੱਖਿਆ ਤਾਂ ਉਹ ਸਿਰਫ ਇੱਕ ਭਗਵੰਤ ਮਾਨ ਜੀ ਨੇ ਬੁਲੰਦ ਰੱਖਿਆ ਹੈ। ਦੂਜੀ ਵਾਰੀ ਭਗਵੰਤ ਮਾਨ ਜੀ ਐਮਪੀ ਮੈਂਬਰ ਪਾਰਲੀਮੈਂਟ ਬਣੇ ਤੇ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੇ ਮੁੱਦੇ ਉਠਾਉਣ ਜੇ ਕੋਈ ਐਮਪੀ ਹੈ ਤਾਂ ਭਗਵੰਤ ਮਾਨ ਹੀ ਹੈਗਾ। ਹੋਰ ਕਿਸੇ ਵੀ ਐਮਪੀ ਨੇ ਪੰਜਾਬ ਦੇ ਨੇ ਸੰਸਦ ਦੇ ਵਿੱਚ ਇੰਨੇ ਕੁਐਸਚਨ ਨਹੀਂ ਪੁੱਟੇ, ਪੰਜਾਬ ਦੇ ਮੁੱਦੇ ਨਹੀਂ ਉਠਾਏ ਜਿੰਨੇ ਮੁੱਦੇ ਭਗਵੰਤ ਮਾਨ ਜੀ ਨੇ ਉਠਾਏ ਨੇ। ਅਸੀਂ ਚਾਹੁੰਦੇ ਵੀ ਜਿਹੜੇ ਸਾਡੇ ਕੇਜਰੀਵਾਲ ਜੀ ਨੇ, ਅਸੀਂ ਉਹਨਾਂ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਦੇਸ਼ ਬਣਨਾ ਚਾਹ ਦੇਖ ਚਾਹੁੰਦੇ ਵੀ ਉਹ ਪ੍ਰਧਾਨ ਮੰਤਰੀ ਬਣਨ, ਤੇ ਜਿਹੜੇ ਸਾਡੇ ਭਗਵੰਤ ਮਾਨ ਜੀ ਨੇ, ਅਸੀਂ ਕਹਿੰਦੇ ਮੁੱਖ ਮੰਤਰੀ ਦਾ ਚਿਹਰਾ ਸਾਡੇ ਭਗਵੰਤ ਮਾਨ ਜੀ ਹੋਣੇ ਚਾਹੀਦੇ ਨੇ ਸਾਡੇ ਜੀ। ਬਹੁਤ।
ਸਾਰੇ ਵਲੰਟੀਅਰ ਸਾਡੇ ਜੋ ਪੰਜਾਬ ਦੇ ਪ੍ਰਧਾਨ ਨੇ ਸ- ਭਗਵੰਤ ਮਾਨ ਜੀ, ਉਹਨੂੰ ਅਸੀਂ ਮਿਲਣ ਵਾਸਤੇ ਜਾ ਰਹੇ ਹਾਂ। ਜੋ ਪਿਛਲੇ ਕਈ ਦਿਨਾਂ ਤੋਂ ਖਬਰਾਂ ਆ ਰਹੀਆਂ ਨੇ ਵੀ ਭਗਵੰਤ ਮਾਨ ਜੀ ਨੂੰ ਸਾਡਾ ਸੀਐਮ ਫੇਸ ਅਨਾਉਂਸ ਕੀਤਾ ਜਾਵੇ, ਇਹ ਸਾਰੇ ਵਰਕਰਾਂ ਦੀ ਮੰਗ ਹੈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੇ ਇਹ ਪਹਿਲਾਂ ਚੌਦਾਂ ਦੇ ਵਿੱਚ ਅ, ਬੜੇ ਲੀਡ ਲੈ ਕੇ ਜਿੱਤੇ ਤੇ ਤੇ ਫਿਰ ਉੱਨੀ ਦੇ ਵਿੱਚ ਜਦੋਂ ਪੰਜਾਬ ਦੇ ਵਿੱਚੋਂ ਕੋਈ ਵੀ ਕੈਂਡੀਡੇਟ ਜਿੱਤ ਨਹੀਂ ਸਕਿਆ, ਉਦੋਂ ਇਕੱਲਾ ਵਾਹਦ ਭਗਵੰਤ ਮਾਨ ਹੀ ਸੀ ਜਿਹਨੇ ਵੱਡੀ ਲੀਡ ਲੈ ਕੇ ਪਾਰਟੀ ਦੀ ਜੜ ਪੰਜਾਬ ਦੇ ਵਿੱਚ ਲਾਈ ਹੈ। ਤੇ ਹੁਣ ਸਾਡੇ ਸਾਰੇ ਵਰਕਰਾਂ ਦੀ ਜੱਸੀ ਦੀ ਅਗਵਾਈ ਦੇ ਵਿੱਚ ਇਹੀ ਮੰਗ ਹੈ ਕਿ ਅੱਜ ਭਗਵੰਤ ਮਾਨ ਜੀ ਨੂੰ ਸੀਐਮ ਦਾ ਫੇਸ ਅਨਾਉਂਸ ਕੀਤਾ ਜਾਵੇ।
SMZ ਪੰਜਾਬ ਦੇ ਲਈ Nabha ਤੋਂ ਤਰੁਣ ਮਹਿਤਾ ਦੀ report।
For latest updates, like and follow our Facebook page S M Z News and don't forget to subscribe our YouTube channel and press the bell icon.